ਸਮਰ ਜਾ ਰਿਹਾ ਵੀ ਆਪਣੇ ਕਲਾਸ 'ਚ। ਸੋ ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਹੈ ਪੰਜ ਸਤੰਬਰ, ਅੱਜ ਪ੍ਰੋਗਰਾਮ ਹੈ। ਸੋ ਅੱਜ ਪ੍ਰੋਗਰਾਮ ਹੈ, ਅੱਜ ਤੁਹਾਨੂੰ ਦਿਖਾਵਾਂਗੇ, ਪ੍ਰੋਗਰਾਮ ਤੇ ਵੀ ਜਾਵਾਂਗੇ, ਉਹ ਵੀ ਵੀਡੀਓ ਦਿਖਾਵਾਂਗੇ। ਉਹ ਬੱਚਿਆਂ ਦਾ PTM ਵੀ ਅੱਜ, ਪੇਰੈਂਟਸ ਮੀਟਿੰਗ ਸਕੂਲ 'ਚ, ਉੱਥੇ ਵੀ ਜਾਵਾਂਗੇ, ਉਹ ਵੀ ਦਿਖਾਵਾਂਗੇ। ਬਣੇ ਰਹੋ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰਿਓ। ਅੱਜ ਦੇ ਵਲੌਗ ਵਿੱਚ ਜੁੜੇ ਰਹੋ, ਇਹ ਵਲੌਗ ਐਂਡ ਤੱਕ ਦੇਖਿਓ, ਤੁਹਾਨੂੰ ਜ਼ਰੂਰ ਆਨੰਦ ਆਵੇਗਾ। ਸੋ ਗੁਰਮੁਖ ਪਿਆਰਿਓ, ਅੱਜ ਡੈਡੀ ਨੂੰ ਚਾਹ ਬਣਾ ਕੇ ਦਿੰਨੇ ਆ। ਮੈਂ ਦੁੱਧ ਪਾ ਲਿਆ ਤੇ ਗੈਸ ਚਾਲੂ ਕਰ ਲਿਆ ਤੇ ਆਹ ਰੱਖਤੀ ਚਾਹ ਆਪਾਂ ਗੈਸ ਤੇ। ਮੰਮੀ ਹੁਣੀ ਰੋਟੀਆਂ ਪਕਾ ਰਹੀਆਂ ਉੱਥੇ। ਮੰਮੀ ਤੇ ਸੀਮਾ ਵਿਹਲੇ ਨਹੀਂ ਗਏ ਤੇ ਮੈਂ ਵਿਹਲਾ ਸੀਗਾ। ਉਹ ਕਹਿੰਦੇ ਚਾਹ ਬਣਾ ਕੇ ਦਿਓ ਡੈਡੀ। ਚਾਹ ਧਰਤੀ ਹੈ, ਚਾਹ ਧਰਤੀ ਹੈ ਡੈਡੀ ਦੀ। ਡੈਡੀ ਨੂੰ ਚਾਹ ਬਣਾ ਕੇ ਦਿੰਨੇ ਅੱਜ। ਸੋ ਗੁਰਮੁਖ ਪਿਆਰਿਓ, ਉਬਲਣ ਲੱਗੀ ਚਾਹ ਤੇ ਹੁਣ ਪਾਉਂਦੇ ਆਪਾਂ ਚਾਹ। ਪਤਾ ਨਹੀਂ ਮੈਨੂੰ ਕਿੰਨੀ ਕੁ ਪਾਉਂਦੇ ਆ, ਚਲੋ ਇੰਨੀ ਕੁ। ਸ਼ੂਗਰ ਮਿੱਠਾ ਘੱਟ ਪਾਉਣਾ ਹੈ ਕਿਉਂਕਿ ਡੈਡੀ ਨੂੰ ਸ਼ੂਗਰ ਹੈ। ਚਮਚਾ, ਅੱਧਾ ਚਮਚਾ ਸ਼ੂਗਰ ਖੰਡ ਦਾ ਪਾਤਾ ਤੇ ਅੱਧਾ ਚਮਚਾ ਪਾਤਾ ਚਾਹ, ਤੇ ਚਾਹ ਉਬਲਣ ਲੱਗ। ਸੋ ਗੁਰਮੁਖ ਪਿਆਰਿਓ, ਬਣ ਗਈ ਚਾਹ ਤੇ ਹੁਣ ਪੁਣਦੇ ਆ ਇਹਨੂੰ, ਪੁਣ ਪੁਣ ਕੇ ਤੇ ਫਿਰ ਡੈਡੀ ਨੂੰ ਫੜਾ ਦਿੰਦੇ ਆ। ਉਬਲ ਰਹੀ ਹੈ, ਉਬਲ ਗਈ ਹੈ ਤੇ ਹੁਣ ਇਹਨੂੰ ਪੁਣਦੇ। ਸੋ ਗੁਰਮੁਖ ਪਿਆਰਿਓ, ਹੁਣ ਟਾਈਮ ਹੋ ਗਿਆ ਸਾਢੇ ਨੌ, ਹੁਣ ਤਿਆਰ ਹੁੰਦੇ ਹਾਂ, ਦਮਾਲਾ ਦੁਬਾਰਾ ਸਜਾਉਂਦੇ ਹਾਂ, ਤਿਆਰ ਹੋ ਕੇ ਮਿਲਦੇ ਹਾਂ। ਸੋ ਗੁਰਮੁਖ ਪਿਆਰਿਓ, ਤਿਆਰ ਹੋ ਗਿਆ, ਦਮਾਲਾ ਸਜਾ ਕੇ ਚੋਲਾ ਪਾ ਕੇ ਰੈਡੀ ਹਾਂ। ਅੱਜ ਸਮਰ ਦਾ school PTM ਹੈ, ਪੇਰੈਂਟਸ ਮੀਟਿੰਗ, ਉੱਥੇ ਜਾ ਰਹੇ ਹਾਂ ਅੱਜ। ਨਾਨਕ ਵੀ ਜਾ ਰਿਹਾ। ਉਸ ਤੋਂ ਬਾਅਦ ਦੀਵਾਨ ਤੇ ਜਾਵਾਂਗੇ, ਉਸ ਤੋਂ ਬਾਅਦ ਪ੍ਰੋਗਰਾਮ ਤੇ ਜਾਵਾਂਗੇ। ਹੁਣ ਚੱਲੇ ਹਾਂ ਗੱਡੀ ਤੇ, ਸਟਾਰਟ ਹੈ ਗੱਡੀ ਤੇ ਸਰਬੱਤਾ ਵੀ ਜਾ ਰਿਹਾ ਹੈ, ਸੀਮਾ ਵੀ ਜਾ ਰਹੀ ਹੈ।
ਕੀ ਦੇਣਾ ਮੈਡਮ ਨੂੰ ਗਿਫਟ?
ਕੱਲ ਨੂੰ ਕਹਿੰਦਾ ਸੀ ਉਹਨੇ ਅੱਜ ਦਾ
ਕੀ ਦੇਣਾ? ਬੋਲ ਬੋਲ ਫਿਰ ਕੀ ਦੇਣਾ?
ਸੱਪ।
ਸੋ ਗੁਰਮੁਖ ਪਿਆਰਿਓ, ਕੱਲ ਨੂੰ ਹੈ ਟੀਚਰਸ ਡੇ, ਸਰਬੱਤੇ ਨੇ ਦੇਣਾ ਆਪਦੀ ਮੈਮ ਨੂੰ ਗਿਫਟ ਕੋਈ।
ਟੀਚਰ ਡੇ।
ਕੀ ਦੇਣਾ ਬੋਲ ਫਿਰ, ਦੱਸ ਤਾਂ ਸਹੀ।
ਕੱਪ ਤੇ ਦੋ ਪੈਨ,
ਉਹ ਦੱਸਣਾ ਨਹੀਂ ਹੁੰਦਾ ਫਿਰ, ਦੱਸਣਾ ਥੋੜੀ ਹੁੰਦਾ,
ਕੱਪ ਤੇ ਦੋ ਪੈਨ।
ਦੱਸਣਾ ਨਹੀਂ ਹੁੰਦਾਗਾ, ਸਰਪ੍ਰਾਈਜ਼ ਹੁੰਦਾ ਗਿਫਟ।
ਇਹ ਤਾਂ ਇੰਡੀਆ ਦਾ ਟੀਚਰਸ ਡੇ ਆ। ਜਿਹੜੀ ਪੂਰੀ ਦੁਨੀਆ 'ਚ ਟੀਚਰਸ ਡੇ ਹੁੰਦਾ, ਉਹ ਪੰਜ ਅਕਤੂਬਰ ਨੂੰ।
ਅੱਛਾ, ਕਿਹੜਾ ਇਹ?
ਇਹ ਇੰਡੀਆ ਦਾ ਜਿਹੜਾ ਵਰਲਡ 'ਚ ਹੁੰਦਾ, ਉਹਦਾ ਪੰਜ ਅਕਤੂਬਰ।
ਹਾਂ, ਸਮਰ ਜਾ ਰਿਹਾ ਵੀ ਆਪਣੇ ਕਲਾਸ 'ਚ, ਸਮਰ ਦੀ ਕਲਾਸ 'ਚ ਜਾਏ, ਸਰਬੱਤ ਦੀ ਕਲਾਸ 'ਚ ਜਾਣਾ ਹੁਣ। ਸਰਬੱਤ, ਤੇਰੀ ਕਲਾਸ ਕਿੱਥੇ ਹੈ? ਹੈਂ, ਕਿੱਥੇ ਹੈ? ਚਲ ਚਲ ਚਲੋ, ਦੋ ਦੋ ਛੇਤੀ, ਲੇਟ ਹੋ ਜਾਣਾ ਆਪਾਂ। ਸਰਬੱਤ, ਤੇਰੇ ਨੰਬਰ ਬਹੁਤ ਆਏ ਆ, ਵਧੀਆ ਨੰਬਰ ਆਏ, ਪਾਸ ਹੋ ਗਈ ਹੈ। ਸੋ ਗੁਰਮੁਖ ਪਿਆਰਿਓ, ਜਾਏ ਦੋਨਾਂ ਦੇ ਸਕੂਲ ਕਲਾਸ 'ਚ, ਵਧੀਆ ਨੰਬਰ ਆਏ। ਚਲੋ PTM ਤੇ ਜਾਏ, ਵਧੀਆ ਨੰਬਰ ਆਏ। ਸ਼੍ਰੀਮਾਨ ਸੰਤ ਈਸਰ ਸਿੰਘ ਜੀ ਮਹਾਰਾਜ ਸਕੂਲ ਦੀ ਪੜ੍ਹਾਈ ਵਧੀਆ। ਆਹ ਸਕੂਲ ਹੈ ਜੀ। ਇੱਧਰ ਕੇਸਰੀ ਸਿੰਘਪੁਰ ਮੰਡੀ, ਇੱਧਰ ਆਪਣਾ ਪਿੰਡ ਹੈ। ਸੋ ਹੁਣ ਚੱਲਦੇ ਹਾਂ ਦੀਵਾਨ ਤੇ, ਲੇਟ ਹੋ ਰਹੇ ਆ, ਪੌਣੇ ਗਿਆਰਾਂ ਹੋ ਗਏ। ਸਾਹਮਣੇ ਦੇਖੋ ਗੱਡੀ ਫਸ ਗਈ। ਸੋ ਗੁਰਮੁਖ ਪਿਆਰਿਓ, ਸੱਤਾ ਆ ਗਿਆ ਦੀਵਾਨ ਤੇ, ਜਾ ਰਹੇ ਹਾਂ ਹੁਣ ਦੀਵਾਨ ਤੇ ਜਾ ਰਹੇ ਹਾਂ। PTM ਤੇ ਜਾਏ, ਹੁਣ ਦੀਵਾਨ ਤੇ ਜਾ ਰਹੇ ਹਾਂ। ਸੋ ਗੁਰਮੁਖ ਪਿਆਰਿਓ, ਦੀਵਾਨ ਤੇ ਜਾਏ, ਦੀਵਾਨ ਬਹੁਤ ਵਧੀਆ ਹੋਇਆ। ਉੱਥੇ ਥੋੜਾ ਬਿਜੀ ਹੋ ਗਏ ਸੀ ਤਾਂ ਵੀਡੀਓ ਨਹੀਂ ਬਣਾਈ ਗਈ। ਹੁਣ ਪੌਣੇ ਦੋ ਹੋ ਗਏ ਆ, ਹੁਣੇ ਆਏ ਆ ਵਾਪਸ ਘਰੇ ਤੇ ਸਿੰਘ ਆਪੋ ਆਪਣੇ ਘਰੇ ਚਲੇ ਗਏ ਆ। ਸੋ ਬਹੁਤ ਵਧੀਆ ਹੋਇਆ ਦੀਵਾਨ। ਹੁਣ ਤਾਂ ਦਸ ਮਿੰਟ ਰੈਸਟ ਕਰਦੇ ਆ। ਹਾਂਜੀ,
ਕੱਪ ਲੈਣਾ ਸੀ
ਕੀ ਲੈਣਾ?
ਕੱਪ।
ਕਾਹਦੇ ਵਾਸਤੇ?
ਟੀਚਰ ਡੇ ਆਣਾ ਕੱਲ।
ਕੱਲ ਟੀਚਰ ਡੇ ਆ ਤੇ ਫਿਰ ਕੱਪ ਲੈਣਾ ਹੈ। ਸਮਰ ਤਾਂ ਕੱਪੜੇ ਲਈ ਬੈਠਾ ਹੋਈ। ਚਲੀਏ ਫਿਰ ਕੱਪ ਲੈਣ।
ਚਲੋ
ਬਾਬਾ ਜੀ,
ਕਿਹੜਾ ਲਿਆਉਣਾ
ਸੋਹਣਾ ਜਾ, ਬਿਊਟੀਫੁਲ ਬਿਊਟੀਫੁਲ ਸੋਹਣਾ ਜਾ।
ਹੈ? ਸੋਹਣਾ ਜਿਹਾ ਲੈ ਕੇ ਆਉਣਾ।
ਬਾਬਾ ਜੀ,
ਮੌਸਮ ਖਰਾਬ ਹੋ ਗਿਆ ਪੁੱਤ ਬਾਹਰ ਦਾ ਵੇਖ।
ਪਾਪਾ ਜੀ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਛਤਰੀ ਲੈ ਜਾਣਾ।
ਇੱਕ ਗੇਮ ਖੇਡਦੇ ਆ ਬਾਬੀ, ਅੰਜ ਕਰ
ਚੱਲ ਚੱਲਦੇ ਹਾਂ ਫਿਰ, ਚੱਲਦੇ ਹਾਂ, ਚੱਲਦੇ ਚੱਲਦੇ ਹਾਂ।
ਮੈਨੂੰ
ਸੋ ਗੁਰਮੁਖ ਪਿਆਰਿਓ, ਕੱਲ ਨੂੰ ਟੀਚਰਸ ਡੇ ਹੈ ਤੇ ਸਰਬੱਤ ਕਹਿੰਦੀ ਮੈਂ ਆਪਦੀ ਮੈਮ ਨੂੰ ਕੱਪ ਦੇਣਾ। ਹੁਣ ਕੱਪ ਲੈ ਕੇ ਆਉਂਦੇ ਹਾਂ ਮੰਡੀੋਂ ਜਾ ਕੇ। ਸਰਬੱਤ ਜਿੱਦ ਕਰ ਰਹੀ ਹੈ ਬਹੁਤ ਜ਼ਿਆਦਾ।
ਨਾ ਕਰਨਾ ਪਾਪਾ ਜੀ, ਇੱਕ ਗੇਮ ਆ ਜਾਓ।
ਹੂੰ ਹੁਣ ਗੇਮ ਖੇਡਣ ਦਾ ਕਿੱਥੇ ਟਾਈਮ ਫਿਰ? ਉਹ ਵੇਲੇ ਟਾਈਮ ਕਿੰਨਾ ਹੋ ਗਿਆ? ਸਵਾ ਚਾਰ ਹੋ ਗਏ।
ਮੈਂ ਵੀ ਚੱਲਾਂ।
ਸੋ ਗੁਰਮੁਖ ਪਿਆਰਿਓ, ਹੁਣ ਇਸ਼ਨਾਨ ਪਾਨ ਕਰਕੇ ਰੈਡੀ ਹੋ ਗਿਆ, ਦਮਾਲਾ ਸਜਾ ਲਿਆ। ਹੁਣ ਜਾ ਰਹੇ ਹਾਂ ਮੰਡੀ ਸਰਬੱਤ ਦਾ ਕੱਪ ਲੈਣ। ਮੰਡੀ ਜਾ ਰਹੇ ਹਾਂ। ਮੌਸਮ ਪੂਰਾ ਖਰਾਬ ਹੋ ਗਿਆ, ਬੱਦਲ ਬੱਦਲ ਹੋ ਗਏ ਬਹੁਤ। ਅੱਜ ਦਾ ਅਲਰਟ ਕੀਤਾ ਹੋਇਆ, ਅੱਜ ਬਹੁਤ ਮੌਸਮ ਖਰਾਬ ਹੈ। ਲੜਦੇ ਕਦੋਂ?
ਇਹ ਲੜਦੀ ਹੈ।
ਇੱਧਰ ਦੇਖ ਕੀ ਕਰੀ ਹੈ। ਸਮਰ ਨੇ ਕੁਲਫੀ ਲੈ ਲਈ, ਕੌਣ ਆ ਕੱਪ ਲੈ ਲੈ
ਘਰੇ ਜਾ ਕੇ ਦਿਖਾਊਂਗਾ।
ਮੋਨੂ ਦੀ ਦੁਕਾਨ ਤੇ। ਗੁਰਮੁਖ ਪਿਆਰਿਓ, ਜਾਂਦਿਆਂ ਵੇਖੋ ਕਿੰਨੇ ਬੱਦਲ ਸੀ ਤੇ ਹੁਣ ਇੱਕ ਵੀ ਬੱਦਲ ਆ, ਥੋੜਾ ਥੋੜਾ ਟਾਵਾਂ ਟਾਵਾਂ ਦਿਸਦਾ, ਬਾਕੀ ਸਾਰੇ ਬੱਦਲ ਖਤਮ ਹੋ ਗਏ, ਚਲੇ ਗਏ। ਪੰਦਰਾਂ ਮਿੰਟਾਂ ਬਾਅਦ ਮੁੜ ਕੇ ਆਏ ਅਸੀਂ। ਪੰਦਰਾਂ ਵੀਹ ਮਿੰਟ ਲੱਗੇ ਬਸ ਮੰਡੀ ਦੇ ਸਾਨੂੰ, ਤੇ ਪੰਦਰਾਂ ਮਿੰਟਾਂ ਦੇ ਵਿੱਚ ਸਾਫ਼ ਹੋ ਗਿਆ ਸਾਰਾ। ਲਿਆਓ ਦਿਖਾਓ ਕੀ ਲਿਆਏ ਮੈਮ ਵਾਸਤੇ।
ਪਹਿਲਾਂ ਬੱਤਾ ਦਿਖਾਓਗੇ, ਪਹਿਲਾਂ ਬੱਤਾ ਦਿਖਾਓ ਮੈਡਮ ਵਾਸਤੇ ਕੱਪ।
ਸਮਰ ਲਿਆ ਗਿਫਟ ਮੈਡਮ ਵਾਸਤੇ ਕੱਪ, ਸੋਹਣਾ ਕੱਪ।
ਵੀ ਟੀਚਰ ਦੇ ਵਰਗੇ
ਨਾ ਇੱਥੇ ਨਾ ਇੱਥੇ ਫਰੂਟ ਪਾ ਕੇ ਹਨਾ, ਇਹਨੂੰ ਬੰਦ ਕਰਕੇ ਐਵੇਂ ਤੇ ਇੱਥੇ ਇੱਥੇ ਫਰੂਟ ਸਹੀ ਨਿਕਲ ਜੂਗਾ।
ਹਾਂ ਹਾਂ ਹੂੰ ਸਮਰ ਕੱਪ ਲਿਆ ਉਹਦੀ ਮੈਮ ਵਾਸਤੇ ਤੇ ਸਰਬੱਤ ਲਿਆਈ ਹੈ ਫਰੂਟ ਕੱਟਣ ਵਾਲਾ। ਕੱਲ੍ਹ ਨੂੰ ਟੀਚਰਸ ਡੇ ਆ, ਕਹਿੰਦੇ ਦੇਣਾ ਅਸੀਂ, ਮੇਰਾ ਖਰਚਾ ਕਰਾਤਾ। ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਿਆ ਹੋਊਗਾ। ਵਧੀਆ ਲੱਗਿਆ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ ਵਲੋਗ ਵਿੱਚ। ਤਦ ਤੱਕ ਲਈ ਰੱਬ ਰਾਖਾ, ਆਪਣਿਆਂ ਤੇ ਆਪਣਿਆਂ ਦਾ ਖਿਆਲ ਰੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਟਰੈਕਟਰ ਚਲਾਉਣ ਲੱਗਿਆ ਅੱਜ ਟਰੈਕਟਰ।